ਆਪਾਂ ਜੀ ਸੂਪ ਆਪਣਾ ਬਹੁਤ ਵਧੀਆ ਬਣ ਗਿਆ। ਇਹ ਬਰੋਕਲੀ ਤੇ ਚੀਡਰ ਚੀਜ਼ ਆਪਾਂ ਇਹਦੇ ਵਿੱਚ ਪਾਇਆ ਹੈਗਾ। ਇਹ ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਥੀ ਚੀਜ਼ ਹੈਗਾ ਜੀ। ਤੇ ਇਸ ਤਰ੍ਹਾਂ ਤੁਸੀਂ ਵੀ ਇਸ ਨੂੰ ਸੂਪ ਨੂੰ ਬਣਾਉਣਾ, ਜਿਹੜਾ ਕਿ ਬ੍ਰੈਡ ਦੇ ਨਾਲ ਖਾਓ, ਜਿੱਦਾਂ ਮਰਜ਼ੀ ਖਾਓ, ਬਹੁਤ ਹੀ ਜ਼ਿਆਦਾ ਟੇਸਟ ਤੇ ਗ੍ਰੇਵੀ ਵਾਲਾ ਸੂਪ ਆਪਣਾ ਬਣਿਆ ਹੈਗਾ ਹੈ। ਹਾਂਜੀ, ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹੈਗੇ ਆਪਾਂ ਇਹਨੂੰ ਕਿਸ ਤਰ੍ਹਾਂ ਰੈਡੀ ਕੀਤਾ ਹੈਗਾ ਆ, ਕਿੱਦਾਂ ਬਣਾਉਣੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਜੀ ਬਣਾਉਣ ਲੱਗੇ ਹਾਂ ਸੂਪ, ਜਿਹੜਾ ਕਿ ਆਪਾਂ ਬਰੋਕਲੀ ਦਾ ਸੂਪ ਬਣਾਉਣ ਲੱਗੇ ਹੈਗੇ ਆ। ਇਹ ਬਹੁਤ ਹੀ ਵਧੀਆ, ਬਹੁਤ ਟੇਸਟੀ ਵੀ ਬਣਦਾ ਆ ਤੇ ਆਪਣੀ ਹੈਲਥ ਲਈ ਵੀ ਗੁੱਡ ਹੈਗਾ ਆ। ਉਹਦੇ ਲਈ ਜੀ ਆਪਾਂ ਇਹ ਬਰੋਕਲੀ ਦੇ ਦੋ ਬੰਚ ਲਏ ਹੈਗੇ। ਇਹਨੂੰ ਆਪਾਂ ਜੀ ਤੋਂ ਵਾਸ਼ ਕਰਕੇ ਤਾਂ ਛੋਟੇ ਛੋਟੇ ਇਹਦੇ ਆਹ ਪੀਸ ਕੱਟ ਲਏ ਹੈਗੇ ਆ। ਤੇ ਬਾਕੀ ਜੀ ਇਹਦੇ ਵਿੱਚ ਆਪਾਂ ਇੱਕ ਅਨੀਅਨ ਪਾਵਾਂਗੇ, ਪਿਆਜ਼ ਜਿਹੜਾ ਉਹ ਆਪਾਂ ਕੱਟ ਲਿਆ ਛੋਟਾ ਛੋਟਾ ਬਰੀਕ, ਤੇ ਥੋੜਾ ਜਿਹਾ ਆਪਾਂ ਜੀ ਗਾਰਲਿਕ ਪਾਵਾਂਗੇ, ਉਹਨੂੰ ਵੀ ਆਪਾਂ ਕੱਦੂਕਸ ਕਰ ਲਿਆ ਹੈਗਾ ਇੱਕ ਚਮਚਾ। ਤੇ ਦੋ ਆਪਾਂ ਜੀ ਕੈਰਟ ਪਾਵਾਂਗੇ ਮੀਡੀਅਮ ਸਾਈਜ਼ ਦੇ, ਇਹ ਆਪਾਂ ਜੀ ਕੱਦੂਕਸ ਕਰ ਲਈਆਂ ਹੈਗੀਆਂ ਆ। ਹੁਣ ਜੀ ਆਪਾਂ ਫਰਾਈ ਪੈਨ ਦੇ ਵਿੱਚ ਸਟਾਰਟ ਕਰਦੇ ਹੈਗੇ ਸੂਪ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਇੱਕ ਚਮਚਾ ਆਇਲ ਦਾ ਪਾਉਣਾ ਹੈਗਾ ਆ। ਹਾਂਜੀ, ਇਸ ਤੋਂ ਬਾਅਦ ਆਪਾਂ ਜੀ ਥੋੜਾ ਜਿਹਾ ਬਟਰ ਪਾਉਣਾ ਹੈ ਇਹਦੇ ਨਾਲ। ਇੱਕ ਪੀਸ ਆਪਾਂ ਜੀ ਇਹ ਟਿੱਕੀ ਜਿਹੜੀ ਬਟਰ ਦੀ ਪਾਉਣੀ ਹੈਗੀ ਆ। ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮੈਲਟ ਕਰ ਲੈਣਾ ਚੰਗੀ ਤਰ੍ਹਾਂ। ਹਾਂਜੀ, ਜਦੋਂ ਆਪਣਾ ਇਹ ਬਟਰ ਮੈਲਟ ਹੋ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਗਾਰਲਿਕ ਆ ਉਹ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ। ਪਹਿਲਾਂ ਸਭ ਤੋਂ ਉਹਨੂੰ ਭੁੰਨਣਾ ਆ ਥੋੜਾ ਜਿਹਾ, ਬਾਅਦ ਦੇ ਵਿੱਚ ਪਿਆਜ਼ ਪਾਵਾਂਗੇ ਜੀ। ਹਾਂਜੀ, ਇਹ ਸੂਪ ਜੀ ਬਹੁਤ ਹੀ ਵਧੀਆ ਬਣਦਾ ਤੇ ਬਹੁਤ ਛੇਤੀ ਬਣ ਜਾਂਦਾ ਹੈਗਾ ਆ। ਤੇ ਆਪਾਂ ਨੂੰ ਜ਼ਰੂਰ ਜੀ ਬਰੋਕਲੀ ਦਾ ਵੀ ਸੂਪ ਬਣਾਉਣਾ ਚਾਹੀਦਾ ਆ। ਐਂਡ ਤੇ ਜਦੋਂ ਆਪਣਾ ਇਹ ਬਣ ਗਿਆ ਜੀ ਤਾਂ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਚੀਡਰ ਚੀਜ਼ ਮਿਕਸ ਕਰਨਾ ਹੈਗਾ ਆ। ਉਹ ਆਪਾਂ ਜਦੋਂ ਐਂਡ ਤੇ ਰੈਡੀ ਹੋ ਗਿਆ ਫਿਰ ਹੀ ਕਰਨਾ, ਅਜੇ ਨਹੀਂ। ਹੁਣ ਆਪਾਂ ਥੋੜਾ ਜਿਹਾ ਸਟੋਵ ਨੂੰ ਕਰਕੇ ਇਹਨੂੰ ਮੈਲਟ ਕਰ ਲੈਣਾ ਬਟਰ ਨੂੰ। ਆਲਮੋਸਟ ਹਾਂਜੀ ਬਟਰ ਮੈਲਟ ਹੋ ਗਿਆ ਆਪਣਾ। ਹੁਣ ਆਪਾਂ ਇਹਦੀ ਇੱਕ ਸਪੂਨ ਆਪਣਾ ਜਿਹੜਾ ਹੈਗਾ ਇਹ ਗਾਰਲਿਕ ਦਾ ਹੈਗਾ ਆ, ਇਹ ਆਪਾਂ ਪਹਿਲਾਂ ਥੋੜਾ ਜਿਹਾ ਭੁੰਨ ਲੈਣਾ ਹੈਗਾ ਆ। ਜਦੋਂ ਥੋੜਾ ਜਿਹਾ ਇਹ ਹੋ ਗਿਆ ਤੇ ਫਿਰ ਆਪਾਂ ਇਹਨੂੰ ਜੀ ਨਾਲ ਹੀ ਪਿਆਜ਼ ਪਾ ਦੇਣਾ ਹੈਗਾ ਆ।
ਹਾਂਜੀ, ਇਹ ਆਪਣੇ ਕੋਲ ਇੱਕ ਪਿਆਜ਼ ਹੈਗਾ ਮੀਡੀਅਮ ਸਾਈਜ਼ ਦਾ, ਇਹਨੂੰ ਆਪਾਂ ਛੋਟਾ ਛੋਟਾ ਜਿੱਦਾਂ ਕੱਟ ਲਿਆ ਹੈਗਾ ਆ ਬਰੀਕ। ਇਹਨੂੰ ਵੀ ਆਪਾਂ ਜੀ ਭੁੰਨ ਲੈਣਾ ਹੈਗਾ ਆ। ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਜਿੱਦਾਂ ਆਪਾਂ ਦਾਲ ਸਬਜ਼ੀ ਦੇ ਵਿੱਚ ਭੁੰਨਦੇ ਹੈਗੇ ਆ। ਥੋੜ੍ਹੇ ਸੌਫਟ ਹੀ ਆਪਾਂ ਇਹਨਾਂ ਨੂੰ ਕਰਨਾ ਹੈਗਾ ਆ, ਕਿਉਂਕਿ ਇਹ ਸੂਪ ਹੈਗਾ ਆ। 1-2 ਮਿੰਟ ਆਪਾਂ ਜੀ ਇਹਨੂੰ ਭੁੰਨਾਂਗੇ, ਸੌਫਟ ਕਰਾਂਗੇ। ਆਪਣਾ ਪਿਆਜ਼ ਜੀ ਹੁਣ ਇਹ ਸੌਫਟ ਹੋ ਗਿਆ ਹੈਗਾ, ਇਹਨੂੰ ਬਹੁਤ ਜ਼ਿਆਦਾ ਨਹੀਂ ਆਪਾਂ ਭੁੰਨਣਾ ਹੈਗਾ ਜਿੱਦਾਂ, ਬਸ ਥੋੜ੍ਹਾ ਜਿਹਾ ਸੌਫਟ ਹੀ ਕਰਨਾ ਹੈਗਾ ਆ। ਹੁਣ ਆਪਾਂ ਜੀ ਇਹਦੇ ਵਿੱਚ ਇਹ ਜਿਹੜਾ ਆਪਣਾ ਹੈਗਾ ਮੈਦਾ ਆ, ਹਾਂਜੀ, ਫਲੋਰ ਜਿਹੜਾ ਹੈਗਾ ਆ, ਇਹ ਆਪਣਾ ਹੈਗਾ ਆ 2 ਟੇਬਲ ਸਪੂਨ। ਇਹਨੂੰ ਚੰਗੀ ਤਰ੍ਹਾਂ ਆਪਾਂ ਵਿੱਚ ਮਿਕਸ ਕਰ ਦੇਣਾ ਥੋੜ੍ਹਾ ਜਿਹਾ। ਜਦੋਂ ਇਹ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ, ਵਿੱਚ ਹੀ ਆਪਾਂ ਜੀ ਜਿਹੜੀਆਂ ਆਪਣੀਆਂ 2 ਕੈਰਟ ਆ, ਹਾਂਜੀ, ਆਪਣੇ ਕੋਲ 2 ਕੈਰਟ ਹੈਗੀਆਂ, ਆਪਾਂ ਇਹਨਾਂ ਨੂੰ ਮੀਡੀਅਮ ਸਾਈਜ਼ ਦੀਆਂ ਆ, ਇਹਨਾਂ ਨੂੰ ਆਪਾਂ ਕੱਦੂਕਸ ਕਰ ਲਿਆ ਹੈਗਾ ਆ। ਇਹ ਵੀ ਆਪਾਂ ਨਾਲ ਹੀ ਪਾ ਦੇਣੀਆਂ ਇੱਦਾਂ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਵੀ ਸੌਫਟ ਕਰ ਲੈਣਾ, ਕੈਰਟ ਨੂੰ ਵੀ। 1-2 ਮਿੰਟ ਆਪਾਂ ਇਹਨਾਂ ਨੂੰ ਵੀ ਸੌਫਟ ਕਰਨਾ ਹੈਗਾ। ਹਾਂਜੀ, ਆਪਣੀ ਕੈਰਟ ਵੀ ਹੁਣ ਥੋੜ੍ਹੀ ਸੌਫਟ ਹੋ ਗਈ ਆ। ਹੁਣ ਆਪਾਂ ਜੀ ਇਹ ਇੱਕ ਕੱਪ ਇਹ ਵੈਜੀ ਸਟਾਕ ਹੈਗਾ ਆ, ਜਿੱਦਾਂ ਵੈਜੀ ਬਰੂਥ ਹੁੰਦਾ ਹੈਗਾ ਆ ਵਾਟਰ ਜਿਹੜਾ, ਇਹ ਪਾ ਦੇਣਾ ਆਪਾਂ ਇਹਦੇ ਵਿੱਚ। ਇਹਨੂੰ ਆਪਾਂ ਹੁਣ ਜੀ ਉਬਾਲਾ ਦੇਣਾ ਆ ਥੋੜ੍ਹਾ, ਜਦੋਂ ਇੱਕ ਬੋਇਲ ਆ ਗਿਆ ਆਪਣਾ ਜੀ। ਹੁਣ ਇਹ ਉਬਾਲਾ ਆ ਗਿਆ ਜਿਹੜਾ ਆਪਾਂ ਪਾਣੀ ਪਾਇਆ ਸੀਗਾ, ਹਾਂਜੀ ਜੀ, ਵੈਜੀ ਸਟਾਕ ਜਿਹੜਾ ਸੀਗਾ। ਤੇ ਹੁਣ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀ ਇਹ ਸਾਲਟ ਪਾ ਦੇਣਾ, ਪਿੰਕ ਸਾਲਟ ਹੈਗਾ ਆ। ਨਾਲ ਹੀ ਇਹਦੇ ਆਪਾਂ ਬਲੈਕ ਪੈਪਰ ਪਾ ਦਿੰਦੇ ਹਾਂ। ਥੋੜ੍ਹੀ ਜਿਹੀ ਇਹਦੀ ਪੈਪਰ ਕੀਆ ਹੈਗੀ ਆ, ਇਹ ਕੌੜੀ ਨਹੀਂ ਹੁੰਦੀ ਹੈਗੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਨਾਲ ਹੀ ਆਪਾਂ ਜੀ ਹੁਣ ਜਿਹੜੀ ਆਪਣੀ ਬਰੋਕਲੀ ਹੈਗੀ ਆ, ਉਹ ਆਪਾਂ ਇਹਦੇ ਵਿੱਚ ਪਾ ਦੇਣੀ ਹੈਗੀ ਆ, ਥੋੜ੍ਹਾ ਜਿਹਾ ਲੂਣ ਮਿਰਚ ਮਿਕਸ ਕਰਕੇ। ਹਾਂਜੀ, ਇਹ ਬਰੋਕਲੀ ਜੀ ਆਪਾਂ ਵਾਸ਼ ਕਰਕੇ ਇਹਨੂੰ ਛੋਟਾ ਛੋਟਾ ਕੱਟ ਲਿਆ ਸੀਗਾ ਇੱਦਾਂ। ਇਹ ਆਪਣੇ 2 ਬੰਚ ਹੈਗੇ ਛੋਟੇ ਛੋਟੇ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਮੀਡੀਅਮ ਥੋੜੀ ਹੀਟ ਆਪਾਂ ਲੋ ਕਰ ਦੇਣੀ ਆ ਤੇ ਬਰੋਕਲੀ ਨੂੰ ਚੰਗੀ ਤਰ੍ਹਾਂ, ਹਾਂਜੀ, ਬੋਇਲ ਕਰਨਾ ਇਹਨੂੰ। 5 ਤੋਂ 7 ਮਿੰਟ ਆਪਾਂ ਜੀ ਇਹਨੂੰ ਹੁਣ ਬੋਇਲ ਕਰਾਂਗੇ। ਜਦੋਂ ਇਹ ਬੋਇਲ ਹੋ ਗਈ ਤਾਂ ਫਿਰ ਆਪਾਂ ਜੀ ਇਹਦੇ ਵਿੱਚ ਹਾਫ ਐਂਡ ਹਾਫ ਜਿਹੜੀ ਕਰੀਮ ਆ, 1 ਕੱਪ ਉਹ ਪਾਵਾਂਗੇ। ਹੁਣ ਆਪਾਂ ਇਹਨੂੰ ਕਵਰ ਕਰ ਦੇਣਾ ਇਦਾਂ ਹੀ ਤੇ ਥੋੜਾ ਜਿਹਾ ਪਕਾਵਾਂਗੇ। ਆਪਣੀ ਜੀ ਬਰੋਕਲੀ ਹੁਣ ਉਬਾਲਾ ਆ ਗਿਆ ਆ, ਆਲਮੋਸਟ ਸੌਫਟ ਹੋ ਗਈ ਹੈ ਬਰੋਕਲੀ ਵੀ। ਹਾਂਜੀ, ਬਹੁਤ ਵਧੀਆ ਜੀ, ਹਾਂਜੀ, ਆਪਣਾ ਸੂਪ ਬਣ ਰਿਹਾ ਹੈਗਾ ਆ। ਹੁਣ ਆਪਾਂ ਜੀ ਇਹਦੇ ਵਿੱਚ ਨਾ 1 ਕੱਪ ਜਿਹੜਾ ਕਰੀਮ ਆ, ਹਾਫ ਐਂਡ ਹਾਫ ਜਿਹੜਾ ਹੁੰਦਾ ਹੈਗਾ ਆ, ਇਹ ਪਾ ਦੇਣੀ ਹੈਗੀ ਆ। ਹੁਣ ਆਪਾਂ ਇਹਨੂੰ ਪਕਾਉਣਾ ਹੈਗਾ ਆ, ਹਾਂਜੀ, ਫਿਰ ਉਬਾਲਾ ਦੇਣਾ ਹੈਗਾ ਆ। ਇੱਕ ਦੋ ਜਦੋਂ ਉਬਾਲੇ ਆ ਗਏ ਤਾਂ ਫਿਰ ਜੀ ਆਪਾਂ ਸਟੋਵ ਬੰਦ ਕਰਕੇ ਫਿਰ ਆਪਾਂ ਇਹਦੇ ਵਿੱਚ ਚੀਡਰ ਚੀਜ਼ ਜਿਹੜਾ ਹੁੰਦਾ ਉਹ ਮਿਕਸ ਕਰਨਾ ਆ। ਫਿਰ ਆਪਾਂ ਹੀਟ ਨਹੀਂ ਚਲਾਣੀ ਹੈਗੀ। ਹੁਣ ਇਹਨੂੰ ਆਪਾਂ ਉਬਾਲਾ ਦੇਣਾ ਇੱਕ। ਥੋੜੇ ਜਿਹੀ ਇਹਦੇ ਉੱਪਰ, ਹਾਂਜੀ, ਮੈਂ ਬਲੈਕ ਪੈਪਰ ਹੋਰ ਪਾਉਂਗੀ, ਹਾਂਜੀ, ਕਿਉਂਕਿ ਆਪਾਂ ਇਹਦੇ ਵਿੱਚ ਦੂਜੀ ਮਿਰਚ ਨਹੀਂ ਪਾਉਣੀ ਹੈਗੀ ਕੋਈ ਵੀ। ਇਹ ਜੀ ਬਹੁਤ ਵਧੀਆ ਕਰੀਮੀ ਬਰੋਕਲੀ ਸੂਪ ਬਣਦਾ ਹੈਗਾ ਆ, ਬਹੁਤ ਟੇਸਟੀ ਬਣਦਾ ਹੈਗਾ ਆ। ਹੁਣ ਆਪਾਂ ਇਹਨੂੰ ਉਬਾਲਾ ਦੇਣਾ। ਜਦੋਂ ਉਬਾਲਾ ਆ ਗਿਆ ਤਾਂ ਫਿਰ ਦੋ ਉਬਾਲੇ ਦੇਣੇ ਆ ਥੋੜ੍ਹਾ ਜਿਹਾ ਪਕਾ ਕੇ, ਫਿਰ ਆਪਾਂ ਇਹਦੇ ਵਿੱਚ ਚੀਜ਼ ਐਡ ਕਰ ਦੇਣਾ ਆ। ਆਪਣਾ ਜੀ ਸੂਪ ਆਪਾਂ ਹੁਣ ਦੇਖਦੇ ਆ, ਇਹਦੇ ਵਿੱਚ ਆਪਾਂ ਜਿਹੜਾ ਕਰੀਮ ਐਡ ਕੀਤੀ ਹੈਗੀ ਆ, ਹੁਣ ਇਹਨੂੰ ਦੋ ਤਿੰਨ ਉਬਾਲੇ ਆ ਗਏ ਹੈਗੇ, ਆਲਮੋਸਟ ਆਪਣਾ ਜੀ ਸੂਪ ਇਹ ਰੈਡੀ ਹੋ ਗਿਆ ਆ। ਇਹਦੇ ਵਿੱਚ ਆਪਾਂ ਹੁਣ ਚੀਜ਼ ਐਡ ਕਰਨਾ ਹੈਗਾ ਆ। 1 ਮਿੰਟ ਹੀ ਆਪਾਂ ਇਹਨੂੰ ਪਕਾ ਕੇ ਤਾਂ ਫਿਰ ਇਹਨੂੰ ਬੰਦ ਕਰ ਦੇਣਾ। ਫਿਰ ਆਪਾਂ ਇਹਦੇ ਵਿੱਚ ਜੀ ਆਪਣੇ ਕੋਲੇ ਚੀਡਰ ਚੀਜ਼ ਹੈਗਾ ਆ, ਪਰ ਇਹ ਆਪਾਂ ਸਟੋਵ ਜਦੋਂ ਬੰਦ ਕਰ ਦੇਣਾ ਫਿਰ ਹੀ ਇਹਦੇ ਵਿੱਚ ਐਡ ਕਰਨਾ ਹੈ ਗਰਮ ਦੇ ਵਿੱਚ। ਇਹ ਬਹੁਤ ਵਧੀਆ, ਹਾਂਜੀ ਜੀ, ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਬਣਦਾ ਹੈਗਾ ਤੇ ਹੈਲਦੀ ਵੀ ਹੈਗਾ ਆ, ਬਰੋਕਲੀ ਆ। ਤੁਸੀਂ ਵੀ ਇਸ ਤਰ੍ਹਾਂ ਜੀ ਇਹ ਸੂਪ ਬਣਾਉਣਾ ਬਰੋਕਲੀ ਦਾ ਤੇ ਕਰੀਮ ਪਾ ਕੇ ਤਾਂ ਬਹੁਤ ਹੀ ਜੀ ਵਧੀਆ ਬਣਦਾ ਹੈਗਾ ਆ। ਦੇਖੋ ਜੀ, ਇਹ ਬਹੁਤ ਹੀ ਵਧੀਆ ਇਹ ਬਣਿਆ ਹੈਗਾ ਆ। ਹੁਣ ਇਹਦੀ ਗ੍ਰੇਵੀ ਵੀ ਵਧੀਆ ਬਣ ਗਈ ਆ, ਬਹੁਤ ਵਧੀਆ ਇਹਦੀ ਕੰਸਿਸਟੈਂਸੀ ਹੈਗੀ ਆ, ਲੁੱਕ ਵੀ ਬਹੁਤ ਨਾਈਸ ਲੱਗਦੀ ਹੈਗੀ ਆ। ਹਾਂਜੀ, ਆਲਮੋਸਟ ਆਪਣਾ ਰੈਡੀ ਹੋ ਗਿਆ ਹੁਣ ਸੂਪ। ਤਾਂ ਹੁਣ ਮੈਂ ਸਟੋਵ ਨੂੰ ਬੰਦ ਕਰਕੇ ਤੇ ਫਿਰ ਇਹਦੇ ਵਿੱਚ ਚੀਜ਼ ਗਰਮ ਗਰਮ ਦੇ ਵਿੱਚ ਹੀ ਐਡ ਕਰ ਦੇਣਾ ਆ। ਸਟੋਵ ਆਪਾਂ ਬੰਦ ਕਰਤਾ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਇਹ ਚੀਡਰ ਚੀਜ਼ ਹੈਗਾ ਆ, ਇਹ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਆ। ਤੇ ਗਰਮ ਗਰਮ ਹੀ ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ ਇਹਨੂੰ ਸਾਰੇ ਨੂੰ।
ਹੁਣ ਆਪਾਂ ਸਟੋਵ ਨਹੀਂ ਚਲਾਉਣਾ ਹੈਗਾ ਚੀਜ਼ ਪਾ ਕੇ ਨਾ, ਜਸਟ ਇਹਨੂੰ ਮਿਕਸ ਹੀ ਕਰਨਾ ਹੈਗਾ ਆ। ਬਹੁਤ ਵਧੀਆ ਜੀ ਇਹ ਸੂਪ ਬਣਿਆ ਆ, ਕਰੀਮੀ ਬਰੋਕਲੀ, ਬਹੁਤ ਨਾਈਸ ਇਹਦੀ ਗ੍ਰੇਵੀ ਬਣੀ ਹੈਗੀ ਆ। ਆਪਣਾ ਜੀ ਸੂਪ ਹੁਣ ਇਹ ਰੈਡੀ ਹੋ ਗਿਆ ਹੈਗਾ ਆ। ਹੁਣ ਆਲਮੋਸਟ ਸਰਵ ਕਰਨ ਵਾਲਾ ਹੋ ਗਿਆ, ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਹੁਣ ਮੈਂ ਇਹਨੂੰ ਜੀ ਬਾਉਲ ਦੇ ਵਿੱਚ ਪਾਉਂਗੀ ਸੂਪ। ਬਹੁਤ ਵਧੀਆ ਸੂਪ ਬਣਿਆ ਜੀ, ਬਹੁਤ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਹਾਂਜੀ, ਹੁਣ ਤੁਸੀਂ ਇਹਨੂੰ ਗਰਮ ਗਰਮ ਤੁਸੀਂ ਬ੍ਰੈਡ ਦੇ ਨਾਲ ਵੀ ਲੈ ਸਕਦੇ ਹੈਗੇ ਆ। ਹਾਂਜੀ ਜੀ, ਇਸ ਤਰ੍ਹਾਂ ਆਪਾਂ ਇਹਨੂੰ ਪਲੇਟ ਦੇ ਵਿੱਚ ਹੁਣ ਰੱਖ ਲਿਆ ਹੈਗਾ ਆ। ਹਾਂਜੀ ਜੀ, ਬਹੁਤ ਵਧੀਆ ਇਹਦੀ ਦੇਖੋ ਜੀ ਕੰਸਿਸਟੈਂਸੀ ਬਹੁਤ ਹੀ ਵਧੀਆ ਹੈਗੀ। ਹਾਂਜੀ, ਆਪਣਾ ਸੂਪ ਜੀ ਹੁਣ ਇਹ ਬਣ ਗਿਆ ਆ, ਬਿਲਕੁਲ ਰੈਡੀ ਹੋ ਗਿਆ ਤੇ ਬਹੁਤ ਹੀ ਵਧੀਆ ਬਣਿਆ ਹੈਗਾ। ਤੁਸੀਂ ਵੀ ਇਸ ਤਰ੍ਹਾਂ ਜੀ ਬਰੋਕਲੀ ਦਾ ਸੂਪ ਬਣਾਉਣਾ, ਜਿਹੜਾ ਕਿ ਬਹੁਤ ਹੀ ਵਧੀਆ ਤੇ ਬਹੁਤ ਟੇਸਟੀ ਬਣਦਾ ਹੈਗਾ। ਹਾਂਜੀ, ਤੇ ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।